ਉਹ ਤਿਲਕ ਤੇ ਜੰਜੂ ਨੂੰ ਲਾਹ ਰਿਹਾ ਸੀ, ਤਾਂ ਤਿਲਕ ਤੇ ਜੰਜੂ ਵਾਲੇ ਕਸ਼ਮੀਰ ਮਟਨ ਦੀ ਧਰਤੀ ਦੇ ਉੱਤੇ ਗਏ। ਮੈਂ ਪਿਛਲੇ ਮਹੀਨੇ ਜਦੋਂ ਮਟਨ ਸਾਹਿਬ ਗਿਆ ਤਾਂ ਉੱਥੇ ਜਾ ਕੇ ਮੈਨੂੰ ਕਈ ਲੋਕਲ ਬਜ਼ੁਰਗਾਂ ਨੇ ਦੱਸਿਆ ਕਿ ਗੁਰੂ ਨਾਨਕ ਪਾਤਸ਼ਾਹ ਆਏ ਸੀ ਇੱਥੇ ਤੇ ਪੰਡਤ ਬ੍ਰਹਮਦਾਸ ਦੇ ਨਾਲ, ਜੋ ਸਾਡੇ ਇਤਿਹਾਸ ਵਿੱਚ ਲਿਖਿਆ ਹੈ, ਪੰਡਤ ਬ੍ਰਹਮਦਾਸ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਦੀ ਚਰਚਾ ਹੋਈ ਸੀ। ਪੰਡਤ ਬ੍ਰਹਮਦਾਸ ਗੁਰੂ ਨਾਨਕ ਪਾਤਸ਼ਾਹ ਅੱਗੇ ਝੁਕਿਆ ਤੇ ਗੁਰੂ ਸਾਹਿਬ ਨੇ ਉਹਨੂੰ ਪੁੱਛਿਆ, "ਬ੍ਰਹਮਦਾਸ, ਤੂੰ ਪੂਰਾ ਮਿਟ ਗਿਆ ਹੈ?" ਉਹਨੇ ਕਿਹਾ, "ਪਾਤਸ਼ਾਹ, ਮੈਂ ਮਿਟ ਗਿਆ।" ਉੱਥੋਂ ਨਾਮ ਪਿਆ ਮਟਨ ਸਾਹਿਬ। ਉਹਦਾ ਪੜਪੋਤਾ ਹੈ ਭਾਈ ਕਿਰਪਾ ਰਾਮ, ਪੰਡਤ ਕਿਰਪਾ ਰਾਮ ਜੀ, ਜਿਹਦੇ ਪਾਸ ਕਸ਼ਮੀਰੀ ਪੰਡਤ ਪਹੁੰਚਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਇਹ ਗੁਰੂ ਨਾਨਕ ਦੇ ਘਰ ਨਾਲ ਜੁੜੇ। ਉਹਨਾਂ ਨੇ ਕਿਹਾ, "ਸਾਡੀ ਕੋਈ ਬਾਂਹ ਨਹੀਂ ਫੜਦਾ।" ਤਾਂ ਉਹਨਾਂ ਨੇ ਕਿਹਾ ਸੀ, ਇਸ ਵੇਲੇ ਸਿਰਫ ਬਾਂਹ ਗੁਰੂ ਨਾਨਕ ਪਾਤਸ਼ਾਹ ਦਾ ਘਰ ਫੜੇਗਾ। ਮੈਂ ਸੰਖੇਪ ਵਿੱਚ ਹੀ ਕਵਾਂ, ਉਹਨਾਂ ਦਾ ਆਨੰਦਪੁਰ ਸਾਹਿਬ ਆਉਣਾ ਤੇ ਸੱਚੇ ਪਾਤਸ਼ਾਹ ਦਾ ਦਿੱਲੀ ਦੀ ਧਰਤੀ ਤੇ ਜਾਣਾ, ਪਾਤਸ਼ਾਹ ਦੀ ਸ਼ਹਾਦਤ ਤੋਂ ਪਹਿਲਾਂ ਉਹਨਾਂ ਦੇ ਤਿੰਨ ਸਿੱਖਾਂ ਦੀ ਸ਼ਹਾਦਤ, ਪਰ ਸ਼ਹਾਦਤ ਤੋਂ ਪਹਿਲਾਂ ਤਿੰਨਾਂ ਸਿੱਖਾਂ ਦੀ ਇੱਕੋ ਹੀ ਇੱਛਾ ਸੀ ਕਿ ਜਦੋਂ ਸਾਨੂੰ ਸ਼ਹੀਦ ਕਰੋ, ਸਾਡੇ ਮੁਖ ਸਾਡੇ ਗੁਰੂ ਵੱਲ ਹੋਵਣ। ਅੱਜ ਵੀ ਲੋੜ ਹੈ ਅਸੀਂ ਆਪਣੇ ਮੁਖ ਆਪਣੇ ਗੁਰੂ ਵੱਲ ਕਰੀਏ। 10 ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ। ਜਦੋਂ ਸਾਡੇ ਮੁਖ ਸਾਡੇ ਗੁਰੂ ਵੱਲ ਹੋਣਗੇ ਤਾਂ ਭਾਵੇਂ ਸਿੱਖ ਦੇ ਸੀਸ ਉੱਤੇ ਆਰਾ ਚੱਲਿਆ, ਸਰੀਰ ਦੋ ਫਾੜ ਜ਼ਰੂਰ ਹੋਇਆ, ਪਰ ਸਿੱਖ ਦੇ ਸਿਦਕ ਨੂੰ ਕੋਈ ਦੋ ਫਾੜ ਨਾ ਕਰ ਸਕਿਆ। ਭਾਵੇਂ ਸਿੱਖ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ, ਪਰ ਕੋਈ ਉਹਦੇ ਅੰਦਰੋਂ ਗੁਰੂ ਦੇ ਪ੍ਰਤੀ ਸ਼ਰਧਾ ਨੂੰ ਬਾਹਰ ਨਾ ਕੱਢ ਸਕਿਆ। ਭਾਵੇਂ ਰੂੰ ਦੇ ਵਿੱਚ ਲਪੇਟ ਕੇ ਸਾੜਿਆ ਗਿਆ, ਪਰ ਇਹ ਅੱਗ ਵੀ ਗੁਰੂ ਦੇ ਸਿਦਕ ਦੇ ਅੰਦਰੋਂ ਉਹਦੇ ਭਰੋਸੇ ਨੂੰ ਬਾਹਰ ਨਾ ਕੱਢ ਸਕੀ। ਅੱਜ ਵੀ ਲੋੜ ਹੈ, ਜਿਵੇਂ ਉਹਨਾਂ ਤਿੰਨਾਂ ਸਿੱਖਾਂ ਦੀ ਇੱਕੋ ਹੀ ਇੱਛਾ ਸੀ ਕਿ ਸਾਡੇ ਮੁਖ ਸਾਡੇ ਗੁਰੂ ਵੱਲ ਹੋਣ, ਅੱਜ ਵੀ ਸਾਰਿਆਂ ਨੂੰ ਲੋੜ ਹੈ ਅਸੀਂ ਆਪਣੇ ਮੁਖ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੱਲ ਕਰੀਏ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਧਾਰਮਿਕ ਆਜ਼ਾਦੀ ਲਈ, ਮਨੁੱਖੀ ਹੱਕਾਂ ਲਈ, ਤਿਲਕ ਜੰਜੂ ਦੀ ਰਾਖੀ ਲਈ 1675 ਦੇ ਵਿੱਚ ਸ਼ਹਾਦਤ ਪ੍ਰਾਪਤ ਕੀਤੀ ਹੈ।